ਬਰਸਾਤ ਦੇ ਦਿਨਾਂ ਵਿੱਚ ਖਰੜ ਦੇ ਲੋਕ, ਵਿਧਾਨ ਸਭਾ ਹਲਕਾ ਦੇ ਕਈ ਪਿੰਡਾਂ ਦੇ ਲੋਕ ਨਰਕ ਦੀ ਜ਼ਿੰਦਗੀ ਜਿੰਦੇ ਨੇ ਬਰਸਾਤ ਦੇ ਦਿਨਾਂ ਵਿੱਚ, ਜਿਸ ਕਾਰਨ ਪੁਲੀਆਂ ਟੁੱਟ ਜਾਂਦੀਆਂ ਨੇ, ਘਰਾਂ ਵਿੱਚ ਪਾਣੀ ਭਰ ਜਾਂਦਾ ਹੈ, ਥਾਂ ਥਾਂ ਸੜਕਾਂ ਉੱਪਰ ਕਈ ਕਈ ਫੁੱਟ ਡੂੰਘੇ ਟੋਏ ਨੇ, ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰਸ਼ਾਸਨ ਤੇ ਕਈ ਹਲਕੇ ਦੇ ਅਧਿਕਾਰੀਆਂ ਨੂੰ ਵੀ ਇਸ ਸੰਬੰਧੀ ਸ਼ਿਕਾਇਤ ਕੀਤੀ, ਪਰ ਕੋਈ ਧਿਆਨ ਨਹੀਂ ਦਿੱਤਾ ਗਿਆ। ਸਿਰਫ ਵਿਧਾਨ ਸਭਾ ਹਲਕਾ ਰਾਜਨੀਤੀ ਦਾ ਸ਼ਿਕਾਰ ਹੋ ਕੇ ਹੀ ਰਹਿ ਗਿਆ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਧਰਨੇ ਵੀ ਦਿੱਤੇ ਜਾ ਰਹੇ ਨੇ, ਸ਼ਿਕਾਇਤਾਂ ਵੀ ਕੀਤੀਆਂ ਜਾਂਦੀਆਂ ਹਨ, ਪਰ ਕੋਈ ਧਿਆਨ ਨਹੀਂ ਦਿੱਤਾ ਗਿਆ। ਜਿਸ ਨੂੰ ਲੈ ਕੇ ਵਿਧਾਨ ਸਭਾ ਹਲਕਾ ਖਰੜ ਵਿਖੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਵੱਲੋਂ ਦੌਰਾ ਕੀਤਾ ਗਿਆ।
ਇਹ ਸਮੱਸਿਆ ਵਾਕਈ ਬੜੀ ਵਾਜਿਬ ਹੈ ਔਰ ਇਹਦਾ ਹੱਲ ਕੱਢਣਾ ਸਾਡੀ ਜ਼ਿੰਮੇਵਾਰੀ ਹੈ, ਬਤੌਰ ਐਮਪੀ ਵੀ ਤੇ ਸਾਡੀ ਸਰਕਾਰ ਵੀ ਹੈ। ਤੋ ਅੱਜ ਫੀਲਡ 'ਚ ਆ ਕੇ ਜਿਹੜੇ ਜਿਹੜੇ ਥਾਵਾਂ ਤੇ ਸੀਵਰੇਜ ਦੀ ਪਾਣੀ ਭਰਦਾ ਜਾਂ ਰਸਤਿਆਂ ਦੀ ਪ੍ਰੋਬਲਮ ਹੈ, ਸਾਡੇ ਐਮਸੀ ਸਾਹਿਬਾਨ, ਸਾਡੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਨਾਲ ਹੈ। ਤੋ ਸਾਡਾ ਮਕਸਦ ਇਹ ਆ ਵੀ ਜਿਹੜੇ ਜਿਹੜੇ ਸਾਡੇ ਅਫਸਰ ਸਾਹਿਬਾਨ ਵੀ ਨਾਲ ਹੈ, ਈਓ ਸਾਹਿਬ ਔਰ ਬਾਕੀ ਸਾਰੇ ਮਹਿਕਮਿਆਂ ਦੇ, ਸਾਡਾ ਮਕਸਦ ਹੈ ਅਗਲੇ ਸਾਲ ਤੱਕ ਘੱਟੋ ਘੱਟ ਜਿਹੜੀਆਂ ਜਿਹੜੀਆਂ ਇਹ ਬੁਨਿਆਦੀ ਮਸਲੇ ਆ ਜਿਹੜੇ ਲੋਕਾਂ ਦੇ, ਜਿਨ੍ਹਾਂ ਨੇ ਸਾਰੀ ਉਮਰ ਲਾ ਕੇ ਪੈਸੇ ਨਾਲ ਆਪਣੇ ਘਰ ਬਣਾਇਆ, ਉਹਨਾਂ ਨੂੰ ਸਾਫ਼ ਪਾਣੀ, ਰਾਹ, ਸੜਕ ਇਹ ਤੇ ਮਿਲੇ ਤੇ ਬਿਜਲੀ ਮਿਲੇ, ਉਹ ਇੰਸ਼ੋਰ ਕਰਨ ਲਈ ਅੱਜ ਸਾਰੇ ਸਪੌਟ ਵਿਜ਼ਿਟ ਕਰ ਰਹੇ ਹਾਂ। ਮੈਨੂੰ ਲੱਗਦਾ ਇਹ ਮੁੱਖ ਮੰਤਰੀ ਸਾਹਿਬ ਕੋ ਔਰ ਸਾਡੇ ਜਿਹੜੀ ਲੋਕਲ ਬਾਡੀ ਮਿਨਿਸਟਰ ਹੈ ਉਹਨਾਂ ਕੋਲ ਸਾਰੀ ਰਿਪੋਰਟ ਮੈਂ ਆਪ ਰੱਖੂੰਗਾ ਔਰ ਇਹਦਾ ਹੱਲ ਕੱਢਾਂਗੇ।
ਕੰਗ ਸਾਹਿਬ, ਲੋਕ ਇਹ ਕਹਿ ਰਹੇ ਆ ਵੀ ਪ੍ਰਾਪਰਟੀ ਟੈਕਸ ਵੀ ਦਿੰਨੇ ਆ ਅਸੀਂ, ਨਕਸ਼ੇ ਵੀ ਕਮੇਟੀ 'ਚ ਪਾਸ ਕਰਾਏ ਆ, ਪਰ ਜਦੋਂ ਕਮੇਟੀ ਜਾਂਦੇ ਆ ਤਾਂ ਉਹ ਕਹਿੰਦੇ ਵੀ ਡਿਵੈਲਪਰ ਨੂੰ ਮਿਲੋ ਜਾ ਕੇ, ਬਿਲਡਰਾਂ ਨੂੰ ਮਿਲੋ।
ਦੇਖੋ, ਇਸ ਤਰ੍ਹਾਂ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਆ ਵੀ ਇਹ ਸਾਰੇ ਜਿਹੜੀ ਉਸਾਰੀ ਹੋਈ ਆ, ਇਹਦੇ 'ਚ ਇੱਕ ਪੋਲੀਟੀਕਲ ਔਰ ਅਫਸਰਾਂ ਦੇ ਨੈਕਸਸ ਨੇ ਅਨਆਰਗੇਨਾਈਜ਼ ਤਰੀਕੇ ਨਾਲ ਉਸਾਰੀ ਕਰਾਈ, ਜਿਹਦੇ 'ਚ ਗਾਈਡਲਾਈਨਾਂ ਵਾਇਲੇਸ਼ਨ ਹੋਈਆਂ, ਲੋਕਾਂ ਦੇ ਬੁਨਿਆਦੀ ਸੁਵਿਧਾਵਾਂ ਦਾ ਧਿਆਨ ਨਹੀਂ ਰੱਖਿਆ, ਵੇਚ ਕੇ ਬਿਲਡਰ ਪੈਸੇ ਕਮਾ ਕੇ ਗਾਂਹ ਗਿਆ, ਜਿਹੜੇ ਕੋਈ ਕਮਿਸ਼ਨ ਲੈਣੇ ਸੀ ਜਿਨ੍ਹਾਂ ਨੇ ਉਹ ਵੀ ਗਾਂਹ ਗਏ, ਲੇਕਿਨ ਜਿਹੜੇ ਲੋਕ ਰਹਿ ਰਹੇ ਆ ਉਹ ਸਮੱਸਿਆ ਨੂੰ ਫੇਸ ਕਰ ਰਹੇ ਆ। ਬਤੌਰ ਲੋਕਾਂ ਦੇ ਰਿਪਰੈਜ਼ੈਂਟੇਟਿਵ ਸਾਡਾ ਫਰਜ਼ ਹੈ ਉਹਦਾ ਹੱਲ ਕੱਢੀਏ। ਬੇਸ਼ੱਕ ਇਹ ਇਹ ਸਾਨੂੰ ਜਿਹੜਾ ਆ ਪਿਛਲੀਆਂ ਸਰਕਾਰਾਂ ਨੇ ਹੀ ਕਰਕੇ ਦਿੱਤਾ ਹੈ, ਲੇਕਿਨ ਇਹਨੂੰ ਸੁਧਾਰ ਕਰਨਾ ਸਾਡਾ ਫਰਜ਼ ਹੈ, ਉਹ ਕਰਾਂਗੇ।
ਸਰ, ਲੈਂਡ ਪੂਲਿੰਗ ਤੇ ਸਟੇ ਲੱਗਿਆ, ਲੱਗਦਾ ਕਿ ਸਰਕਾਰ ਹੁਣ ਵਿਚਾਰ ਕਰ ਸਕਦੀ ਹੈ ਪਾਲਿਸੀ ਨੂੰ ਲੈ ਕੇ?
ਮੈਨੂੰ ਲੱਗਦਾ ਜਿਹੜਾ ਮਾਮਲਾ ਸਬ ਜੁਡਿਸ ਹੈ ਉਹਦੇ ਤੇ ਅਜੇ ਕੋਈ ਕਮੈਂਟ ਕਰਨਾ ਠੀਕ ਨਹੀਂ ਹੈ, ਲੇਕਿਨ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿਸਾਨਾਂ ਦੇ ਨਾਲ ਹੈ।
ਸਾਡੇ ਜਿਹੜੇ ਇੱਕ ਸੌ ਚੌਵੀ ਤੇ ਇੱਕ ਸੌ ਪੱਚੀ ਸੈਕਟਰ ਜਿਹੜੇ ਕੱਟੇ ਗਏ ਸੀ ਜੀ, ਇਹ ਗਮਾਡਾ ਦੇ ਪਲਾਨ ਪਲਾਨ ਦੇ ਅਧੀਨ ਕੱਟੇ ਗਏ ਸੀ। ਇਹਨੂੰ ਆਹ ਦੋ ਸੌ ਫੁੱਟਾ ਰੋਡ ਜਿਹੜਾ ਸੀਗਾ ਦਾਰਾ ਸਟੂਡੀਓ ਤੱਕ ਦਿਖਾਇਆ ਸੀ ਕਿ ਤੁਹਾਡੀ ਕਨੈਕਟੀਵਿਟੀ ਇਹ ਹੈ। ਜਿਹੜੀਆਂ ਲਿੰਕ ਰੋਡ ਆ, ਇੱਕ ਝੁੰਗੀਆਂ ਨੂੰ ਆਉਂਦੀ ਹੈ, ਇੱਕ ਜੰਡਪੁਰ ਨੂੰ ਆਉਂਦੀ ਹੈ। ਇਹ ਸਾਡੇ ਰੋਡ ਨਹੀਂ ਸੀ। ਸਾਨੂੰ ਦੱਸਿਆ ਸੀ ਕਿ ਤੁਹਾਡਾ ਜਿਹੜਾ ਰਸਤਾ ਹੋਏਗਾ, ਤੁਹਾਨੂੰ ਜਿਹੜਾ ਆਏਗਾ ਆਹ ਦੋ ਸੌ ਫੁੱਟੀ ਰੋਡ ਤੋਂ ਆਏਗਾ। ਆਹ ਦੋ ਸੌ ਫੁੱਟੀ ਰੋਡ ਅੱਜ ਦਸ ਸਾਲ ਹੋ ਗਏ ਜੀ, ਸਾਨੂੰ ਕੋਈ ਕਨੈਕਟੀਵਿਟੀ ਨਹੀਂ। ਸਾਨੂੰ ਬਾਹਰ ਜਾਣ ਨੂੰ ਇੱਥੋਂ ਤੱਕ ਕਿ ਸਾਡੇ ਜੇ ਰਿਸ਼ਤੇਦਾਰ ਹੋਏ ਨਾ, ਉਹਨਾਂ ਨੂੰ ਪਤਾ ਲੱਗਦਾ ਤੁਹਾਡਾ ਘਰ ਕਿੱਥੇ ਹੈ, ਤੁਸੀਂ ਰਹਿੰਦੇ ਕਿੱਥੇ ਹੋ। ਅਸੀਂ ਕਹਿੰਦੇ ਇੱਕ ਸੌ ਪੱਚੀ 'ਚ ਰਹਿੰਦੇ ਹਾਂ, ਅਸੀਂ ਮੋਹਾਲੀ ਰਹਿੰਦੇ ਹਾਂ, ਅਸੀਂ ਖਰੜ ਰਹਿੰਦੇ ਹਾਂ। ਉਹ ਕਹਿੰਦੇ ਤੁਹਾਡਾ ਪਤਾ ਤਾਂ ਲੱਗਦਾ ਨਹੀਂ, ਸਾਡੇ ਪਾਣੀ ਖੜ੍ਹਾ, ਕਿਤੇ ਰਸਤਾ ਨਹੀਂ ਹੈ, ਕੁਛ ਵੀ ਨਹੀਂ ਹੈ। ਇਹ ਦੋ ਸੌ ਫੁੱਟੀ ਰੋਡ ਨੂੰ ਦਸ ਸਾਲ ਹੋ ਚੁੱਕੇ ਜੀ। ਦਸ ਸਾਲਾਂ 'ਚ ਸਰਕਾਰਾਂ ਐਵੇਂ ਹੀ ਲਾਰੇ ਲਾਉਂਦੀਆਂ ਰਹੀਆਂ, ਅੱਜ ਇਹਨੂੰ ਜੋੜ ਦਿਆਂਗੇ, ਅੱਜ ਤੁਹਾਡਾ ਰਸਤਾ ਬਣਾ ਦਿਆਂਗੇ, ਕੱਲ੍ਹ ਬਣਾ ਦਿਆਂਗੇ। ਉਦੋਂ ਬਾਅਦ ਏਅਰਪੋਰਟ ਰੋਡ ਨਿਕਲ ਗਈ। ਏਅਰਪੋਰਟ ਰੋਡ ਤੋਂ ਵੀ ਇਹ ਪਹਿਲਾਂ ਦੀ ਹੈ।
ਇਸ ਤੋਂ ਪਹਿਲਾਂ ਸੀਗਾ ਵੀ ਇਹ ਦੋ ਸੌ ਫੁੱਟੀ ਰੋਡ ਨੂੰ ਸਿੱਧਾ ਦਾਰਾ ਸਟੂਡੀਓ ਨਾਲ ਜੋੜ ਦਿਆਂਗੇ, ਤੁਹਾਡਾ ਰਸਤਾ ਪੰਜ ਜਾਂ ਦਸ ਮਿੰਟ ਦਾ ਹੋਏਗਾ ਚੰਡੀਗੜ੍ਹ ਜਾਣ ਨੂੰ।
ਸੈਕਟਰ ਇੱਕ ਸੌ ਪੱਚੀ ਸ਼ਿਵਾਲਿਕ ਅਵੈਨਿਊ ਤੋਂ ਹੈਗੇ ਹਾਂ ਸਰ। ਅ, ਬਹੁਤ ਪ੍ਰੋਬਲਮ ਹੈਗੀ ਆ, ਜਿੱਦਾਂ ਗਿੱਲ ਸਾਹਿਬ ਨੇ ਵੀ ਦੱਸਿਆ ਕਿ ਹਾਂਜੀ, ਇਸ ਤਰੀਕੇ ਦੇ ਇਸ਼ੂਜ਼ ਆ ਰਹੇ ਨੇ। ਸਰ, ਪ੍ਰਾਪਰਟੀ ਟੈਕਸ ਦੇਣ ਤੋਂ ਬਾਅਦ ਔਰ ਸਾਰੀਆਂ
ਤੁਸੀਂ ਪ੍ਰਾਪਰਟੀ ਟੈਕਸ ਕਿੱਥੇ ਭਰਦੇ ਹੋ?
Sir, MC office Kharar.
ਕਿਤੇ ਉੱਥੇ ਤੱਕ ਪਹੁੰਚ ਕੀਤੀ ਉਹਨਾਂ ਨੂੰ ਕਦੇ?
ਸਰ, ਉਹਨਾਂ ਨੂੰ ਵੀ ਪਹੁੰਚ ਕੀਤੀ ਹੈ, ਸਾਰੇ ਆਪਾਂ ਲੈਟਰਸ ਵੀ ਬਣਾ ਕੇ ਉੱਤਰ ਉਹਨਾਂ ਨੂੰ ਦਿੱਤੇ, ਕੰਪਲੇਂਟਾਂ ਪਾਈਆਂ, ਪਰ ਕੋਈ ਸੁਣਵਾਈ ਨਹੀਂ। ਸਾਡਾ ਤੇ ਕੋਈ ਕੇਸ ਵੀ ਬਲਕਿ ਹਾਈ ਕੋਰਟ 'ਚ ਪਿਆ ਹੋਇਆ ਹੈ। ਹਾਈ ਕੋਰਟ ਤੋਂ ਉਹਨਾਂ ਨੂੰ ਇੰਸਟਰਕਸ਼ਨ ਵੀ ਹੋਈਆਂ ਕਿ ਤੁਸੀਂ ਇਹਨੂੰ ਐਮਸੀ ਦੇ ਅੰਡਰ ਲਓ ਔਰ ਅੱਗੇ ਇਹਨੂੰ ਅ, ਕੀ ਨਾ ਹੈ, ਕ- ਅ, ਜਿਹੜੀ ਵੀ ਮੂਲਭੂਤ ਸੁਵਿਧਾਵਾਂ ਹੈਗੀਆਂ, ਜਿਹੜੀ ਬੇਸਿਕ ਐਮਿਨਿਟੀਜ਼ ਹੈਗੀਆਂ, ਉਹ ਸਾਰੀਆਂ ਪ੍ਰੋਵਾਈਡ ਕਰੋ।
ਨਕਸ਼ੇ ਪਾਸ ਕਰਾਏ ਉਹ?
ਸਰ, ਨਕਸ਼ੇ ਪਾਸ ਕਰਾਏ ਆ, ਐਮਸੀ ਤੋਂ ਹੀ ਪਾਸ ਹੈ।
ਸਮੱਸਿਆ ਸਾਡੀ ਮੇਨ ਵੀ ਜੋ ਤਾਂ ਇੱਥੇ ਸੀਵਰੇਜ ਵਗੈਰਾ ਦਾ ਪਾਣੀ ਦੀ ਸਾਨੂੰ ਸਮੱਸਿਆ ਸਭ ਤੋਂ ਬੜੀ ਤੇ ਜੀ, ਤੇ ਨਾ ਤਾਂ ਐਮਸੀ ਕੋਈ ਗੌਰ ਕਰਦੀ ਹੈ ਜੀ। ਨਕਸ਼ੇ ਸਾਡੇ ਐਮਸੀ ਪਾਸ ਕਰਦੀ ਹੈ ਜੀ, ਈਡੀਸੀ ਵੀ ਲੈਂਦੀ ਐਮਸੀ ਓ ਜੀ, ਤੇ ਹੋਰ ਜਿਹੜੇ ਫੰਡ ਉਹ ਵੀ ਸਾਰੇ ਐਮਸੀ ਕੋਲ ਜਾਂਦੇ। ਲਗਭਗ ਇੱਕ ਪਲਾਟ ਦਾ ਦੋ ਤੋਂ ਢਾਈ ਲੱਖ ਰੁਪਇਆ ਐਮਸੀ ਕੋਲ ਚਲੇ ਜਾਂਦਾ ਜੀ, ਤੇ ਸਾਨੂੰ ਸਹੂਲਤ ਇੱਕ ਪਰਸੈਂਟ ਵੀ ਨਹੀਂ ਦੇ ਰਹੀ ਜੀ ਉਹ। ਤੇ ਜਿੱਥੇ ਵੀ ਅਸੀਂ ਜਾਂਦੇ, ਸਾਨੂੰ ਮਤਲਬ ਆਪਣੇ ਆਪੇ ਕਰਨਾ ਪੈਂਦਾ ਜੋ ਵੀ ਕੰਮ। ਹੁਣ ਸੀਵਰੇਜ ਦਾ ਸੀਵਰੇਜ ਅੰਦਰ ਹੀ ਘੁੰਮ ਰਿਹਾ ਜੀ ਸਾਰਾ, ਤੇ ਉਹਨੂੰ ਕੋਈ ਦੇਖਣ ਵਾਲਾ ਨਹੀਂ ਹੈਗਾ। ਤੇ ਸਾਡਾ ਮਤਲਬ ਡਰਿੰਕਿੰਗ ਵਾਟਰ ਆ ਜਿਹੜਾ, ਉਹਦੇ ਵਿੱਚ ਵੀ ਮਿਕਸ ਹੋ ਕੇ ਜਾ ਰਿਹਾ ਜੀ ਹੁਣ ਕਈ ਦਿਨਾਂ ਤੋਂ। ਤੇ ਅਸੀਂ ਐਮਸੀ ਨੂੰ ਵੀ ਸ਼ਿਕਾਇਤ ਕਰੀ ਤੇ ਬਾਜਵਾ ਤੇ ਬਿਲਕੁਲ ਕੋਈ ਨਹੀਂ ਦੇਖ ਰਿਹਾ ਜੀ ਕੁਝ ਵੀ।
ਅਸੀਂ ਉਹਨਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰੀ ਹੈ ਕਿ ਹ- ਜੇ ਸੜਕਾਂ ਬਣਨ ਦੇ ਨਾ ਕਾਬਿਲ ਨੇ, ਘੱਟੋ ਘੱਟ ਸਾਡੀਆਂ ਰਿਪੇਅਰ ਕਰਾ ਦੇਣ, ਸੋ that ਕਿ ਰੋਜ਼ ਜਿਹੜੇ ਸਵੇਰੇ ਬੱਚੇ ਤੇ ਅ, ਆਪਣੇ ਇੱਥੋਂ ਜਿੰਨੀਆਂ ਵੀ ਲੇਡੀਜ਼ ਨੇ, ਆਪਣਾ ਸਕੂਲ, ਕਾਲਜਿਸ, ਦਫ਼ਤਰਾਂ ਨੂੰ ਆਉਣ ਜਾਣ ਕਰਦੇ ਆ, ਉਹ ਮਿਨ- ਇਹ ਐਕਸੀਡੈਂਟਸ ਤੋਂ ਬਚ ਜਾਣ। ਰੋਜ਼ ਕੋਈ ਨਾ ਕੋਈ ਵਿਚਾਰਾ, ਕੋਈ ਬੰਦਾ, ਕੋਈ ਸਲਿੱਪ ਹੋਇਆ ਹੁੰਦਾ ਹੈ, ਕੋਈ ਕੁਝ ਹੁੰਦਾ ਹੈ। ਅਸੀਂ ਉਹਨਾਂ ਨੂੰ ਇਹ ਕਿਹਾ, ਰੋਡ ਜਿਹੜੀ ਹੈ ਸਭ ਤੋਂ ਬੇਸਿਕ ਨੈਸੈਸਿਟੀ ਹੈ ਅੱਜ ਦੀ ਡੇਟ ਦੇ ਵਿੱਚ।